ਅੰਤਰਰਾਸ਼ਟਰੀ ਕਬੱਡੀ ਖਿਡਾਰੀ ਫਰੋਤੀ ਮਾਮਲੇ ਦੇ ਵਿੱਚ ਗ੍ਰਿਫਤਾਰ ਹੋਇਆ ਹੈ ਤੇ ਡਾਕਟਰ ਦੇ ਕੋਲ 30 ਲੱਖ ਮੰਗਣ ਤੇ ਗੋਲੀ ਚਲਾਉਣ ਦਾ ਦੋਸ਼ ਹੈ ਪੁਲਿਸ ਅਧਿਕਾਰੀ ਜਿਨ੍ਹਾਂ ਦਾ ਇਹ ਕਹਿਣਾ ਹੈ ਕਿ ਫਰੋਤੀ ਰਹਿਣ ਦੇ ਲਈ ਇਸ ਡਾਕਟਰ ਦੇ ਘਰ ਤੇ ਗੋਲੀਆਂ ਚਲਾਈਆਂ ਗਈਆਂ ਪੁਲਿਸ ਅਧਿਕਾਰੀ ਡੀਐਸਪੀ ਦਿਹਾਤੀ ਤਿੰਦਰਜੀਤ ਸਿੰਘ ਨੇ ਦੱਸਿਆ ਕਿ ਮੁਲਜ਼ਮ ਦੀ ਪਛਾਣ ਗੁਰਲਾਲ ਸਿੰਘ ਪਿੰਡ ਸੋਹਲ ਤਰਨਤਾਲਨ ਦੇ ਵਾਸੀ ਵਜੋਂ ਹੋਈ ਹੈ ਤੇ ਦੱਸਿਆ ਗਿਆ ਹੈ ਕਿ ਇਸ ਕੋਲੋਂ ਇੱਕ ਪਿਸਤੌਲ ਤੇ ਇੱਕ ਮੈਗਜ਼ੀਨ ਵੀ ਬਰਾਮਦ ਹੋਈ ਹੈ ਪੁਲਿਸ ਦਾ ਇਹ ਕਹਿਣਾ ਇੱਕ ਲੁਪੋਕੇ ਦੇ ਪਿੰਡ ਫਿਰ ਲੋ ਵਾਲੀ ਡਾਕਟਰ ਯੂਵਰਾਜ ਨੰੰਦਾ ਦੇ ਘਰ ਤੇ ਨੰਵਲੋ ਗੋਲੀਆਂ ਚਲਾਈਆਂ ਗਈਆਂ ਤੇ ਇਸ ਮਾਮਲੇ ਦੇ ਵਿੱਚ 6 ਦੇ ਕਰੀਬ ਲੋਕ ਸ਼ਾਮਲ ਜਿਨ੍ਹਾਂ ਵਿੱਚੋਂ ਇੱਕ ਦੀ ਗ੍ਰਿਫਤਾਰੀ ਹੋਈ ਹੈ ਗੁਰਲਾਲ ਦੇ ਬਾਕੀ ਸਾਥੀਆਂ ਦੀ ਪਾਲ ਕੀਤੀ ਜਾ ਰਹੀ ਹੈ ਪੁਲਿਸ ਅਧਿਕਾਰੀਆਂ ਦਾ ਇਹ ਕਹਿਣਾ ਕਿ ਤਿੰਨ ਸਾਥੀ ਹੋਰ ਵੀ ਖਿਡਾਰੀ ਨੇ ਉਹਨਾਂ ਦੀ ਗ੍ਰਿਫਤਾਰੀ ਅਜੇ ਬਾਕੀ ਹੈ ਤਾਂ ਅਮਰਸਰ ਦੇ ਹਾਤੀ ਪੁਲਿਸ ਨੇ ਵੱਡੀ ਸਫਲਤਾ ਹਾਸਲ ਕੀਤੀ ਹੈ ਜਿੱਥੇ ਡਾਕਟਰ ਤੋਂ ਫਿਰੋਤੀ ਮੰਗਣ ਵਾਲਾ ਇਹ ਜਿਹੜਾ ਸ਼ੱਕ ਸੇ ਕਾਬੂ ਹੋਇਆ ਜੋ ਕਿ ਕਬੱਡੀ ਖਿਡਾਰੀ ਦੱਸਿਆ ਜਾ ਰਿਹਾ ਤਾਂ ਇਸ ਮਾਮਲੇ ਦੇ ਵਿੱਚ ਹੁਣ ਪੁਲਸ ਅਗਲੀ ਕਾਰਵਾਈ ਕਰ ਰਹੀ ਹੈ ਸਰ ਇੱਕ ਡਾਕਟਰ ਦੇ ਕੋਲ ਜਿਹੜੀ ਆ ਰਾਜਾ ਸਾਸੀ ਹਲਕੇ ਦੇ ਅੰਦਰ ਠਾਣਾ ਲੋਪੋਕੇ ਦੇ ਅੰਦਰ ਇੱਕ ਡਾਕਟਰ ਦੇ ਕੋਲ ਜਿਹੜੀ ਪਿਛਲੇ ਦਿਨੀ ਫਰौती ਮੰਗੀ ਦੀ ਸੀ ਸਰ ਉਹ ਕੀ ਮਾਮਲਾ ਹੈ ਜੀ ਇਹ ਮਿਤੀ 4 6 25 ਨੂੰ ਆ ਰਾਤ ਕਰੀਬ ਸਵਾ 10 ਵਜੇ ਇਹ ਡਾਕਟਰ ਜਿਵਰਾਜ ਨੰਦਾ ਜਿਹੜੇ ਕਿ ਭੀਲੋਵਾਲੀ ਦੇ ਰਹਿਣ ਵਾਲੇ ਆ ਇਹਨਾਂ ਦੇ ਘਰ ਦੇ ਬਾਹਰ ਅ ਅਣਪਛਾਤੇ ਵਿਅਕਤੀਆਂ ਵੱਲੋਂ ਜਿਹੜੀ ਆ ਉਹ ਗੋਲੀਆਂ ਚਲਾਈਆਂ ਗਈਆਂ ਸੀ ਜੋ ਕਿ ਪਹਿਲਾਂ ਫੋਨ ਦੇ ਜ਼ਰੀਏ ਇਹਨਾਂ ਪਾਸੋਂ ਜਿਹੜਾ ਵਾ ਉਹ 30 ਲੱਖ ਦੀ ਡਿਮਾਂਡ ਕੀਤੀ ਗਈ ਸੀ ਤੇ ਜਿਹਦੇ ਚੱਲਦੇ ਆ ਜਿਹੜਾ ਵਾ ਇਹ ਵਿਅਕਤੀਆਂ ਵੱਲੋਂ ਜਿਹੜਾ ਵਾ ਇਹ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਸੀ ਜਿੱਥੇ ਮੁਕਦਮਾ ਦਰਜ ਕਰਦੇ ਹੋਏ ਸਾਡੇ ਐਸਐਚਓ ਲੋਕੋ ਕੇ ਸ਼੍ਰੀਮਾਨ ਸੁਪਾ ਗੱਜੀ ਉਹਨਾਂ ਨੇ ਆਪਣੀ ਟੀਮ ਦੇ ਨਾਲ ਬੜੀ ਮਿਹਨਤ ਕਰਕੇ ਟੈਕਨੀਕਲ ਤੌਰ ਤੇ ਜਿਹੜਾ ਵਾ ਇਹ ਮਕਦਮੇ ਨੂੰ ਟ੍ਰੇਸ ਕੀਤਾ ਤੇ ਇਹਦੇ ਵਿੱਚ ਜਿਹੜਾ ਵਾ ਇਸ ਵਾਰਦਾਤ ਦੇ ਵਿੱਚ ਇੱਕ ਜਿਹੜਾ ਹੈਗਾ ਵਾ ਨੌਜਵਾਨ ਗੁਰਲਾਲ ਸਿੰਘ ਪੁੱਤਰ ਮਖਤਾਰ ਸਿੰਘ ਵਾਸੀ ਸੋਲ ਜਿਹੜਾ ਤਰਨਤਾਰ ਉਹਨੂੰ ਇੱਕ 30 ਬੋਰ ਦੇ ਪਿਸਟਲ ਦੋ ਮੈਗਜ਼ੀਨ ਆ ਤੇ ਜਿਹੜੀ ਵਾਰਦਾਤ ਦੇ ਵਿੱਚ ਗੱਡੀ ਵਰਤੀ ਹੋਈ ਸੀਗੀ ਉਹ ਜਿਹੜਾ ਬਾਪ ਗ੍ਰਫਤਾਰ ਕੀਤਾ ਹੈ ਸਰ ਕਿੰਨੇ ਬੰਦੇ ਇਸ ਪੂਰੇ ਮਾਮਲੇ ਦੇ ਵਿੱਚ ਹੁਣ ਤੱਕ ਗ੍ਰਫਤਾਰ ਹੋਏ ਨੇ ਤੇ ਕੇਸ ਦੇ ਵਿੱਚ ਕਿੰਨੇ ਬੰਦੇ ਨੇ ਜੀ ਜਿਹੜਾ ਤਫਤੀਸ਼ ਦੌਰਾਨ ਗੱਲ ਸਾਹਮਣੇ ਆਈ ਆ ਕਿ ਇਸ ਵਾਰਦਾਤ ਦੇ ਵਿੱਚ ਕੁੱਲ 6 ਜਿਹੜੇ ਆ ਉਹ ਵਿਅਕਤੀ ਸ਼ਾਮਿਲ ਸੀਗੇ ਜਨ੍ਹਾਂ ਵਿੱਚੋਂ ਇੱਕ ਨੂੰ ਅਸੀਂ ਗ੍ਰਫਤਾਰ ਕਰ ਲਿਆ ਤੇ ਬਾਕੀਆਂ ਨੂੰ ਜਿਹੜਾ ਬਾ ਉਹ ਜਲਦੀ ਗ੍ਰਫਤਾਰ ਕੀਤਾ ਜਾਂਦਾ ਸਰ ਹੁਣ ਤੱਕ ਕਿੰਨੇ ਕੁ ਲੋਕਾਂ ਕੋਲ ਫਰੌਤੀਆਂ ਮੰਗ ਚੁੱਕੀਆਂ ਨੇ ਜੀ ਅ ਇਹ ਜੇ ਸਾਡੀ ਜਿਹੜੀ ਆ ਇਹ ਜਾਂਚ ਚੱਲ ਰਹੀ ਆ ਦਰਮਾਨ ਦੇ ਦੌਰਾਨ ਹੋਣਗੇ ਇਸ ਤੋਂ ਪਹਿਲਾਂ ਵੀ ਜਿਹੜਾ ਵਾ ਇਸੇ ਡਾਕਟਰ ਸਾਹਿਬ ਕੋਲ ਹੀ ਜਿਹੜਾ ਵਾ ਹੈਗੀ ਹੈ ਇਹਨਾਂ ਨੇ ਫਰੋਤੀ ਦੀ ਮੰਗ ਕੀਤੀ ਸੀ ਤੇ ਸਰ ਫਰੋਤੀ ਜਿਹੜੀ ਆ ਡਾਕਟਰ ਸਾਹਿਬ ਵੱਲੋਂ ਜਦੋਂ ਮੰਗੀ ਗਈ ਆ ਫਿਰ ਤੁਹਾਡੇ ਤੱਕ ਤਲਾਫ ਕੀਤੀ ਆ ਜਾਂ ਕਿਦੋਂ ਇਹਨਾਂ ਨੇ ਫੈਰਿੰਗ ਕੀਤੀ ਆ ਫਰੋਤੀ ਮੰਗਣ ਤੋਂ ਕਿੰਨੇ ਦਿਨ ਬਾਅਦ ਫੈਲੋ ਹੋਈ ਆ ਜੀ ਇਹ ਜਦੋਂ ਵਾਰਦਾਤ ਹੁੰਦੀ ਆ ਉਦੋਂ ਹੀ ਸਾਡੇ ਧਿਆਨ ਦੇ ਵਿੱਚ ਇਹ ਗੱਲ ਜਿਹੜੀ ਆਉਂਦੀ ਆ ਪਹਿਲਾਂ ਇਹ ਸਾਡੇ ਧਿਆਨ ਦੇ ਵਿੱਚ ਜਿਹੜੀ ਆ ਇਹ ਗੱਲ ਨਹੀਂ ਸੀ ਹੈਗੀ ਜਿਸ ਤੇ ਅਸੀਂ ਫੌਰੀ ਤੌਰ ਤੇ ਜਿਹੜਾ ਵਾ ਉਹ ਮੁਕਦਮਾ ਦਰਜ ਕਰਕੇ ਤੇ ਇਹਦੀ ਜਿਹੜੀ ਆ ਇਹ ਕਾਰਵਾਈ ਕੀਤੀ ਆ ਇਹਦੇ ਵਿੱਚ ਹੁਣ ਤੱਕ ਜਿਹੜੇ ਵਾਰਦਾਤ ਦੇ ਵਿੱਚ ਸ਼ਾਮਲ ਨੇ ਉਹ ਵਿਅਕਤੀ ਜਿਹੜੇ ਨਾਮਜਦ ਹੋ ਚੁੱਕੇ ਨੇ ਜਿਨ੍ਹਾਂ ਨੂੰ ਬੜੀ ਜਲਦੀ ਅਸੀਂ ਗਿਫਤਾਰ ਕਰਾਂ ਗੁਰਲਾਲ ਸਿੰਘ ਜਿਹੜਾ ਕਿੱਤੇ ਵਿੱਚੋਂ ਕੀ ਕਰਦਾ ਹੈ ਜੀ ਇਹ ਕਬੱਡੀ ਖਿਡਾਰੀ ਹੈ ਜੀ ਆ کافی ਇਹਦਾ ਜਿਹੜਾ ਵਾ ਉਹ ਨਾਂ ਹੈ ਵੱਡੀ ਦੇ ਵਿੱਚ ਇਹ 16 ਪਿੰਡ ਤਰਨਤਾਰਨ ਦਾ ਰਹਿਣ ਵਾਲਾ ਸਰ ਬਾਕੀ ਵੀ ਜਿਹੜੇ ਨਾਲ ਤੁਸੀਂ ਪੰਜ ਬੰਦੇ ਦੱਸੇ ਉਹ ਸਾਰੇ ਇਹਦੇ ਨਾਲ ਖਿਡਾਰੀ ਨੇ ਕਿ ਜਾਂ ਵੱਖ-ਵੱਖ ਥਿੱਕੇ ਦੇ ਬੰਦੇ ਨੇ ਲੋਕ ਆ ਇਹਨਾਂ ਵਿੱਚ ਤਿੰਨ ਜਿਹੜੇ ਹੈਗੇ ਆ ਉਹ ਹੁਣ ਤੱਕ ਜਿਹੜਾ ਸਾਨੂੰ ਪਤਾ ਵੀ ਉਹ ਤਿੰਨ ਤੇ ਜਿਹੜੇ ਆ ਉਹ ਖਿਡਾਰੀ ਹੈਗੇ ਨੇ ਬਾਕੀ ਜਦੋਂ ਅਰੈਸਟ ਕਰਾਂਗੇ ਫਿਰ ਪਾਨੂੰ ਪਤਾ ਲੱਗੇਗਾ ਪਤਾ ਨਾ ਸੂਤਰ ਤੋਂ ਪਤਾ ਲੱਗਿਆ ਕਿ ਇਹ ਬੰਦਾ ਵਿਦੇਸ਼ ਭੱਜਣ ਦੀ ਫਰਾਰ ਦੇ ਵਿੱਚ ਸੀ ਕੋਈ ਇਦਾਂ ਦੀ ਗੱਲਬਾਤ ਹੈਗੀ ਆ ਜੀ ਆ ਇਹ ਵੇਖੋ ਇਹ ਇੰਟਰਨੈਸ਼ਨਲ ਖਿਡਾਰੀ ਆ ਇਹਦੇ ਵੀਜੇ ਵਗੈਰਾ ਦੇ ਲੱਗੇ ਹੀ ਨਹੀਂ ਪਰ ਕੋਈ ਇਹੋ ਜੀ ਗੱਲ ਜਿਹੜੀ ਆ ਉਹ ਸਾਨੂੰ ਨਹੀਂ ਅਜੇ ਸਾਹਮਣੇ ਆਈ ਕਿ ਹਾਂ ਇਹ ਭੱਜਣ ਦੀ ਫਰਾਰ ਚ ਸਰ ਜੀ ਇਹ ਕੋਥੇ ਆ ਫੜਿਆ ਗਿਆ ਉਹ ਆਪਣਾ ਸੀ ਲਿਸੈਂਸੀ ਕਿ ਜਾਂ ਨਜਾਇਜ਼ ਸੀ ਨਹੀਂ ਜੀ ਨਜਾਇਜ਼ 30 ਬੋਰ ਦਾ ਪਿਸਤਲ ਆ ਹਾਂਜੀ ਕੋਈ ਪੁੱਛਦੇ ਸੀ ਦੱਸਿਆ ਵੀ ਕਿ ਪੁਆ ਆ ਉਹ ਕਾਤੋਂ ਆ ਹਾਂਜੀ ਦੱਸਿਆ ਵਾ ਤੇ ਮੈਨੂੰ ਕਿਸ ਜਿਹੜਾ ਵਾ ਉਹ ਨਵਨਾ ਦੇ ਹਾਂ ਵਿਦੇਸ਼ ਦੇ ਵਿੱਚ ਹੈਗਾ ਕੋਈ ਨਵਨਾ ਦਾ ਕਿ ਉਹਨੇ ਮੈਨੂੰ ਜਿਹੜਾ ਇਹ ਭੇਜਿਆ ਸੀਗਾ ਪਰ ਫਿਰ ਵੀ ਅਸੀਂ ਜਿਹੜਾ ਵਾ ਇਹ ਸਾਡੇ ਕੋਲ ਹਾਲ ਦੀ ਘੜੀ ਡਿਮਾਂਡ ਤੇ ਹੈਗਾ ਤੇ ਨਗਾਈ ਨਾ ਪੁੱਜ ਕੇ ਇਸ ਕਰਕੇ ਜਿਹੜਾ ਵਾ ਇਹਦੀ ਤੈਅ ਤੱਕ ਪਹੁੰਚਿਆ ਜਾਵੇਗਾ